ਪਾਲ ਹੈਗੀ ਆ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਕੈਨੇਡਾ ਤੋਂ 5 ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਵਿਹੜੇ 'ਚ ਖੜ੍ਹ ਕੇ ਆਪਣੀ ਮਾਂ ਨੂੰ ਆਵਾਜ਼ ਮਾਰਦਾ ਤੇ ਫਿਰ ਦੇਖੋ ਕਿਵੇਂ ਪੁੱਤ ਨੂੰ ਦੇਖ ਕੇ ਮਾਂ ਭੱਜੀ ਆਉਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਪਾਲ ਹੈਗੀ ਆ।
ਹੋਣਾ ਕਿਸੇ ਮਾਂ ਦਾ ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ ਦਾ।